ਹਰੀ ਕ੍ਰਾਂਤੀ punjab ਲਈ ਲਾਲ ਕ੍ਰਾਂਤੀ ਕਿਵੇਂ ਬਣੀ? punjab ਨੇ ਦੇਸ਼ ਦਾ ਢਿੱਡ ਤਾਂ ਭਰ ਦਿੱਤਾ, ਪਰ ਆਪ ਮੁਸੀਬਤ ਵਿੱਚ ਪੈ ਗਿਆ। ਹਰੀ ਕ੍ਰਾਂਤੀ ਲਈ punjab ਨੂੰ ਹੀ ਕਿਉਂ ਚੁਣਿਆ ਗਿਆ? ਹਰਿਆਣਾ, ਉੱਤਰ ਪ੍ਰਦੇਸ਼ ਕਿਉਂ ਹੀ ਚੁਣੇ ਗਏ? ਕਿਉਂਕਿ punjab ਦੀ ਜ਼ਮੀਨ ਵਿੱਚ ਉਹ ਤਾਕਤ ਸੀ ਤੇ ਪੰਜਾਬੀਆਂ ਵਿੱਚ ਉਹ ਤਾਕਤ ਸੀ ਜੋ ਦੇਸ਼ ਦਾ ਭਾਰ ਆਪਣੇ ਮੋਢਿਆਂ ਤੇ ਚੱਕ ਸਕਦੇ ਸੀ। ਹਰੀ ਕ੍ਰਾਂਤੀ ਵਿੱਚ ਸਰਕਾਰ ਵੱਲੋਂ ਵੱਧ ਝਾੜ ਦੇਣ ਵਾਲੀਆਂ ਕਿਸਮਾਂ, ਖਾਦਾਂ, ਮਸ਼ੀਨਾਂ, ਹੋਰ ਬਹੁਤ ਕੁਝ punjab ਨੂੰ ਦਿੱਤਾ ਗਿਆ ਤੇ ਪੰਜਾਬੀਆਂ ਨੇ ਵੀ ਆਪਣੀ ਹਿੰਮਤ ਨਾਲ ਕਣਕ, ਝੋਨਾ ਬਹੁਤ ਜ਼ਿਆਦਾ ਫਸਲ ਵਧੀਆ ਕੀਤੀ, ਜਿਹਦੇ ਕਰਕੇ ਜਿਹੜੀ ਕਣਕ ਝੋਨਾ ਆਪਾਂ ਬਾਹਰੋਂ ਆਪਣੇ ਖਾਣ ਲਈ ਲੈਂਦੇ ਸੀ, ਉਹੀ ਆਪਾਂ ਐਕਸਪੋਰਟ ਕਰਨਾ ਸ਼ੁਰੂ ਕਰ ਦਿੱਤਾ। ਉੱਨੀ ਸੌ ਪੰਜਾਹ ਵਿੱਚ ਕਣਕ ਝੋਨਾ ਸਾਰਾ ਮਿਲਾ ਕੇ ਆਪਣੇ ਕੋਲ ਪੱਚੀ ਐਮ ਟੀ ਫੂਡ ਪ੍ਰੋਡਕਸ਼ਨ ਹੁੰਦੀ ਸੀ, ਜਿਹੜੀ ਉੱਨੀ ਸੌ ਅੱਸੀ ਨੱਬੇ ਦੇ ਵਿੱਚ ਆ ਕੇ ਸੌ ਐਮ ਟੀ ਦੇ ਪਾਰ ਕਰ ਗਈ। ਇਹ ਤਾਂ ਰਹੀ ਫਾਇਦੇ ਦੀ ਗੱਲ ਜੋ ਹਰੀ ਕ੍ਰਾਂਤੀ ਕਰਕੇ ਹੋਇਆ। ਅੱਜ ਆਪਾਂ ਗੱਲ ਕਰਾਂਗੇ ਹਰੀ ਕ੍ਰਾਂਤੀ ਕਰਕੇ ਜੋ ਜੋ ਨੁਕਸਾਨ punjab ਨੂੰ ਝੇਲਣੇ ਪੈ ਰਹੇ ਹੈ ਉਸ ਬਾਰੇ। ਪਹਿਲਾ ਨੁਕਸਾਨ ਹੈ, punjab ਵਿੱਚ ਕੋਈ ਇੰਡਸਟਰੀ, ਕੋਈ ਟੈਕਨੋਲੋਜੀ, ਕੋਈ ਇਨਫਰਾਸਟ੍ਰਕਚਰ ਵਿੱਚ ਵਾਧਾ ਨਹੀਂ ਹੋਇਆ। punjab ਸਿਰਫ ਖੇਤੀ ਤੇ ਨਿਰਭਰ ਰਹਿ ਗਿਆ ਤੇ ਅੱਜ ਹਾਲਾਤ ਇਹ ਨੇ ਕਿ punjab ਉੱਪਰ ਪਾਣੀ ਦਾ ਸੰਕਟ ਵੀ ਆ ਰਿਹਾ ਹੈ। ਅੱਸੀ ਪਰਸੈਂਟ ਆਪਣੇ ਬਲੋਕ ਜਿਹੜੇ ਹੈਗੇ ਨੇ ਪਾਣੀ ਦੇ, ਡਾਰਕ ਜ਼ੋਨ 'ਚ ਆ ਚੁੱਕੇ ਨੇ। ਉਸ ਤੋਂ ਬਾਅਦ ਕੈਮੀਕਲ ਇੰਨੇ ਯੂਜ਼ ਹੋ ਗਏ ਨੇ, ਫਰਟੀਲਾਈਜ਼ਰ ਇੰਨੇ ਯੂਜ਼ ਹੋ ਚੁੱਕੇ ਨੇ ਜ਼ਮੀਨਾਂ 'ਚ ਕਿ ਮਾਲਵਾ ਬੈਲਟ 'ਚ ਕੈਂਸਰ ਟ੍ਰੇਨ ਦੀ ਲੋੜ ਪੈ ਚੁੱਕੀ ਹੈ। ਤੇ ਉਹੀ ਸਰਕਾਰ ਜਿਹਨੇ ਆਪਾਂ ਨੂੰ ਉੱਨੀ ਸੌ ਸੱਠ ਵਿੱਚ ਖਾਦਾਂ ਦਿੱਤੀਆਂ, ਫਰਟੀਲਾਈਜ਼ਰ ਦਿੱਤੇ, ਹੋਰ ਬਹੁਤ ਕੈਮੀਕਲ ਦਿੱਤੇ, ਮਸ਼ੀਨਰੀ ਦਿੱਤੀ ਕਿ ਆਪਾਂ ਪ੍ਰੋਡਕਸ਼ਨ ਵਧਾ ਸਕੀਏ, ਅੱਜ ਉਹੀ ਸਰਕਾਰ ਕਹਿ ਰਹੀ ਹੈ ਜੈਵਿਕ ਖੇਤੀ ਅਪਣਾਓ, ਕਿਉਂਕਿ ਇਹ ਸਰਕਾਰ ਦੀ ਲੋੜ ਬਾਕੀ ਸਟੇਟਸ ਪੂਰਾ ਕਰ ਰਹੀ ਹੈ।